ਚਾਹ ਪੀਓ ਬਈ ਦੋਸਤੋ।
ਐ ਤੇਰੀ।
ਕੀ ਹਾਲ ਚਾਲ ਆ ਦੋਸਤੋ?
ਹਾਂ, ਕਿਵੇਂ ਆ ਸੀਤੋ ਵਾਲਿਆ?
ਹਾਂ, ਸੀਤੋ।
ਰੀਸਾਂ ਕਰਦਾ ਉਹਦੀਆਂ।
ਪੂਰਾ।
ਚਲੋ ਵਧੀਆ ਚਾਹੀਦਾ। ਪੀ ਲੋ ਕੇਰਾਂ ਚਾਹ ਚੂ, ਕੰਮ ਕਰੜੇ ਕਰ ਦਿਓ। ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ।
ਇਹ ਆ ਬਾਈ। ਹੈਂ?
ਹੈਗੇ ਆ ਹਜੇ।
ਬਸ ਠੀਕ ਐ ਯਾਰ, ਕਹਿੰਦਾ ਹੈਗੇ ਆ ਬਾਈ।
ਮਾਣ ਆ ਬਾਈ ਯਾਰ।
ਬਸ ਠੀਕ ਐ, ਏਦਾਂ ਹੀ ਮਾਣ ਹੀ ਚਾਹੀਦਾ ਬਾਈ। ਆ ਦੋ ਕੁ ਤਿੰਨ ਦਿਨ ਥੋੜ੍ਹਾ ਜਿਹਾ ਮੌਸਮ ਥੋੜ੍ਹਾ ਜਿਹਾ ਕਰੜਾ ਸੀ ਕੰਮ, ਉਦੋਂ ਹੀ ਪਾਵਰ ਕੱਟ ਲੱਗਣ ਲੱਗ ਪੈਂਦੇ ਆ। ਪਹਿਲੀ ਗੱਲ ਤਾਂ ਇਹ ਆ ਵੀ ਭਲੂਰ ਬੀਜ ਤਾਂ ਨਾ ਚਾਹੀ ਤਰ੍ਹਾਂ ਲਾਈਟ ਆ ਪਿਛਲੇ 5-7 ਦਿਨਾਂ ਚੋਂ ਆਈ ਨਹੀਂ ਟਿਕ ਕੇ। ਤੇ ਆ ਹੁਣ ਅੱਗੋਂ ਥੋੜ੍ਹੇ ਥੋੜ੍ਹੇ ਕਿਆਰੇ, ਥੋੜ੍ਹੇ ਥੋੜ੍ਹੇ ਇੱਧਰੋਂ ਕਿਆਰੇ ਰਹਿੰਦੇ ਆ, ਨਾ ਤਾਂ ਮੈਂ ਇਹਨਾਂ ਨੂੰ ਬੰਦ ਕਰਨ ਜੋਗਾ ਤੇ ਨਾ ਛੱਡਣ ਜੋਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਜੀ? ਸਾਰੇ ਠੀਕ ਠਾਕ ਹੋ? ਝੋਨੇ ਦੇ ਸਪਰੇਅ ਕਰਨ ਦੀ ਹੋ ਗਈ ਅੱਜ ਤਿਆਰੀ, ਤੇ ਕਿਉਂਕਿ ਆਪਣੀ ਹੁਣ ਲਾਸਟ ਸਪਰੇਅ ਆ ਤੇ ਵਧੀਆ ਕਰਾਂਗੇ। ਤੇ ਬਾਕੀ ਆਹੀ ਟਾਈਮ ਆ ਸਪਰੇਅ ਕਰਨ ਦਾ। ਤੇ ਹੁਣ ਟਾਈਮ ਹੋ ਗਿਆ ਸ਼ਾਮ ਦੇ 4, 4:30 ਹੋ ਗਿਆ। ਬੰਦੇ ਆਪਣੇ ਹਜੇ ਨਹੀਂ ਆਏ, ਕਿਉਂਕਿ ਮੈਂ ਪਹਿਲਾਂ ਹੀ ਆ ਜਾਂਦਾ। ਫੋਨ ਉਹਨਾਂ ਦਾ ਆਇਆ ਵੀ ਤੁਰ ਪਏ ਆ। ਤੇ ਝੋਨੇ ਦੀ ਵੀ ਅੱਜ ਤੁਹਾਨੂੰ ਕੰਡੀਸ਼ਨ ਦਿਖਾ ਦਿੰਨੇ ਆ। ਆਹ ਕੰਡੀਸ਼ਨ ਤੇ ਆਪਣਾ ਹੈਗਾ ਝੋਨਾ ਇਸ ਟਾਈਮ। ਤੇ ਪਾਣੀ ਵੀ ਆਪਾਂ ਲਾਸਟ ਹੀ ਲਾਵਾਂਗੇ। ਤੇ ਜਿਹੜੀਆਂ ਤੇ ਸਾਈਡਾਂ ਸਾਈਡਾਂ ਵਾਲੀਆਂ ਉਹ ਮੁੰਜਰਾਂ ਕਾਫੀ ਪੱਕ ਗਈਆਂ ਤੇ ਵਿੱਚ ਵਿੱਚ ਹਰਾ ਵੀ ਆ। ਅੱਜ ਮੈਂ ਕਿਹਾ ਵੀ ਹੁਣ ਲਾਸਟ ਸਪਰੇਅ ਆ, ਵਧੀਆ ਸਪਰੇਅ ਇੱਕ ਕਰ ਦਿੰਨੇ ਆ। ਬਾਕੀ ਮੌਸਮ ਵੀ ਦੋ ਕੁ ਦਿਨਾਂ ਤੱਕ ਹੋ ਰਿਹਾ ਖਰਾਬ ਤੇ ਪਾਣੀ ਆਪਾਂ ਝੋਨੇ ਨੂੰ ਬੰਦ ਕਰਤਾ, ਪਰ ਇੱਕ ਪਾਣੀ ਲਾਵਾਂਗੇ ਹੁਣ, ਲਾਸਟ ਪਾਣੀ ਲਾਉਣਾ, ਕਿਉਂਕਿ ਜਿਹੜੇ ਸਾਡੇ ਵਾਹਣ ਆ ਉਹ ਪੱਕੇ ਜ਼ਿਆਦੇ ਆ ਤੇ ਮੁੜ ਕੇ ਇਹ ਨਾ ਹੋਵੇ ਮਸ਼ੀਨ ਖੁੱਭਦੀ ਰਵੇ, ਕਿਉਂਕਿ ਕਣਕ 'ਚ ਹਜੇ ਬਹੁਤ ਟਾਈਮ ਆ। ਤੇ ਆਪਾਂ ਝੋਨਾ ਵੱਢ ਕੇ ਵੀ ਕਣਕ ਅੱਗੇ ਜਾਣੀ ਆਪਾਂ ਜਿਹੜੀ ਅੱਗੇ ਫਸਲ ਆਪਾਂ ਬੀਜਦੇ ਆ, ਝੋਨਾ ਲਾਉਂਦੇ ਹੁੰਦੇ ਆ, ਉਹ ਹੁੰਦਾ ਲੇਟ ਵਾਲਾ। ਜਿਹੜਾ ਲੇਟ ਵਾਲਾ ਝੋਨਾ, ਉਹਨੂੰ ਆਪਾਂ ਨੂੰ ਪਾਣੀ ਲਾਉਣਾ ਪੈਂਦਾ ਲਾਸਟ ਤੱਕ, ਤੇ ਫੇਰ ਨਹੀਂ ਤਾਂ ਰੌਣੀ ਵੀ ਜਾਣੀ ਲੇਟ ਹੋ ਜਾਂਦੀ ਹੈ, ਕਣਕ ਬੀਜਣੀ ਲੇਟ ਹੋ ਜਾਂਦੀ ਹੈ। ਤੇ ਇਸ ਸਾਲ ਆਪਾਂ ਵੈਰਾਈਟੀ ਲਾਈ ਆ PR 131, ਤੇ ਝੋਨਾ ਬਸ 20 ਕੁ ਦਿਨ ਤੱਕ ਆ ਜਾਣਾ ਤੇ 15 ਦਿਨ ਪਹਿਲਾਂ ਪਾਣੀ ਬੰਦ ਕਰਨਾ ਹੁੰਦਾ। ਤੇ ਕਮੈਂਟ ਜ਼ਰੂਰ ਕਰਿਓ ਕਿਹੜੇ ਵੀਰਾਂ ਨੇ PR 131 ਝੋਨਾ ਲਾਇਆ ਤੇ ਪਾਣੀ ਬੰਦ ਕਰਤਾ। ਉਹ ਆਪਣੇ ਵਾਹਣ ਦੇ ਅਕੋਰਡਿੰਗ ਹੁੰਦਾ, ਜਿਨ੍ਹਾਂ ਦੇ ਰੇਤਲੇ ਵਾਹਣ ਹੁੰਦੇ ਆ ਉਹ ਤਾਂ ਬਾਅਦ ਚੋਂ ਬੰਦ ਕਰਨੇ ਪੈਂਦੇ ਆ, ਪਰ ਸਾਡੇ ਵਾਹਣ ਥੋੜ੍ਹੇ ਜਿਹੇ ਪੱਕੇ ਆ ਤੇ ਮਸ਼ੀਨ ਖੁੱਭਦੀ ਰਹਿੰਦੀ ਆ। ਤੇ ਝੋਨੇ ਦੇ ਤੇਲੇ ਤੋਂ ਆਪਾਂ ਕਰਨ ਲੱਗੇ ਆ ਜੀ ਚੈਸ। ਥੋੜ੍ਹਾ ਹੀ ਫਰਕ ਸੀਗਾ 600-700 ਰੁਪਏ ਦਾ ਦੂਜੀ ਦਵਾਈ ਦਾ ਤੇ ਇਹਦਾ। ਤੇ ਸੁੰਡੀ ਤੋਂ ਆਪਾਂ ਕਰਨ ਲੱਗੇ ਆ ਸਿੰਜੈਂਟਾ ਦੀ, ਤੇ ਆਹ ਪਾਉਣ ਲੱਗੇ ਆਪਾਂ ਫੰਗੀਸਾਈਡ, ਨਾਲ ਪਾਉਣ ਲੱਗੇ ਆ ਆਹ ਵਾਲੀ ਇੱਕ ਪੁੜੀ। ਹੁਣ ਰੱਬ ਦੋ ਦਿਨ ਲਾ ਦੇਵੇ ਵਧੀਆ ਧੁੱਪ, ਤੇ ਕਿਉਂਕਿ ਪਿਛਲੇ ਵਾਰੀ ਜਦੋਂ ਸਪਰੇਅ ਕੀਤੀ ਸੀ ਉਦੋਂ ਉੱਤੋਂ ਸ਼ਾਮ ਨੂੰ ਸਪਰੇਅ ਕਰਕੇ ਗਏ, ਰਾਤ ਨੂੰ ਥੋੜ੍ਹੀ ਜਿਹੀ ਕਿਣਮਣ ਕਣੀ ਜਿਹੀ ਹੋ ਗਈ, ਬਟ ਚਲੋ ਅਸਰ ਜਿੰਨਾ ਹੋਇਆ ਠੀਕ ਆ। ਤੇ ਚਲੋ ਬਾਕੀ ਸਾਰੇ ਜਣੇ ਆਪਦਾ ਫਸਲਾਂ ਦਾ ਰੱਖੋ ਧਿਆਨ, ਤੇ ਬਾਕੀ ਤਾਂ ਬਾਬੇ ਨਾਨਕ ਨੇ ਰੱਖਣੀ ਆ ਮਿਹਰ, ਜਿੰਨਾ ਦੇਣਾ ਉਹਨੇ ਦੇ ਹੀ ਦੇਣਾ, ਚਾਹੇ ਭੱਜੋ ਚਾਹੇ ਕੁਛ ਕਰੋ, ਉਹ ਜੋ ਹੋਣਾ ਸੋ ਹੋ ਜਾਣਾ। ਤੇ ਹੁਣ ਬੰਦੇ ਆ ਜਾਣ ਤੇ ਆਪਾਂ ਕੰਮ ਨਿਬੇੜੀਏ ਸਪਰੇਅ ਦਾ।
ਲੈ ਵੀ ਚੋਬਰ ਆ ਗਏ ਅੱਜ। ਅੱਜ ਆਏ ਤੁਸੀਂ ਪੰਜ, ਨਹੀਂ ਤੇ ਕਿਤੇ ਤਿੰਨ ਹੋ ਜਾਂਦੇ, ਕਿਤੇ ਚਾਰ ਹੋ ਜਾਂਦੇ ਆ। ਹੋਰ ਕਿਵੇਂ ਹੋ? ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ ਜੀ।
ਐ ਤੇਰੀ।
ਭਗਵਾਨ ਦੀ, ਬਾਬੇ ਦੇਸ ਰਾਜ।
ਬਸ ਠੀਕ ਐ, ਠੀਕ ਐ। ਐਂ ਗੜਕੇ ਨਾ ਬੋਲਿਆ ਕਰੋ, ਢਿੱਲੇ ਬੰਦੇ ਵਿੱਚ।
ਗੜਕਾ ਪੂਰਾ, ਮੈਂ ਫਿੱਕੀ ਪੁੱਛਦਾ।
ਚਲੋ, ਹੋਰ ਬੋੜਿਆ? ਗਰਮੀ ਕਿਵੇਂ ਫਰਕੀ ਜਾਂਦੀ ਐ?
ਬਹੁਤ ਜ਼ਿਆਦਾ ਗਰਮੀ।
ਹੈਂ?
ਸਹੂਲਤ ਬਹੁਤ ਵਧੀਆ ਬਾਈ ਤੇਰੀ ਪਾਣੀ ਵਾਲੀ।
ਹਾਂ ਹਾਂ।
ਗਰਮੀ ਬਹੁਤ ਆ ਬਾਈ।
ਪਾਣੀ ਵੀ ਲਿਆ ਤੁਹਾਡੇ, ਠੰਡਾ ਚਾਹ ਵੀ ਲਿਆ।
ਗਰਮੀ ਬਹੁਤ ਆ ਬਾਈ।
ਹੁਣ ਫਿਰ 3 ਦਿਨ ਕਿਵੇਂ ਕੱਢਿਆ? ਤੀਜਾ ਦਿਨ ਆ ਗਰਮੀ ਦਾ ਫੁੱਲ।
ਬਹੁਤ ਕੱਢੇ ਔਖੇ ਬਾਈ।
ਬਾਈ ਖੜਨਾ ਤਾਂ ਐ ਮੋਟਰ ਤੇ ਔਖਾ ਹੋ ਜਾਂਦਾ ਯਾਰ, ਧੰਨ ਆ ਬਾਈ ਇਹ ਜਿਹੜੇ ਮਿਹਨਤ ਕਰਦੇ ਬੰਦੇ ਹਨਾ, ਬਹੁਤ ਔਖਾ।
ਭਾਰੇ ਬਹੁਤ ਆ ਬਾਈ।
ਨਾਲੇ ਝੋਨੇ ਭਾਰੇ, ਉਧਰੋਂ 25 ਲੀਟਰ ਪਾਣੀ ਲੈ ਕੇ ਤੁਰਨਾ ਹੈ।
ਪਾਪੀ ਪੇਟ ਕਰਾਉਂਦਾ ਬਾਈ।
ਹੈਂ? ਚੱਲ ਕੋਈ ਨਹੀਂ, ਮਿਹਨਤ ਕਰੋ ਦੱਬ ਕੇ, ਕੁਛ ਨਹੀਂ ਹੁੰਦਾ।
ਚਾਹ ਪੀਓ ਬਾਈ ਦੋਸਤੋ।
ਐ ਤੇਰੀ।
ਕੀ ਹਾਲ ਚਾਲ ਆ ਦੋਸਤੋ?
ਹਾਂ, ਕਿਵੇਂ ਆ ਸੀਤੋ ਵਾਲਿਆ?
ਹਾਂ, ਸੀਤੋ।
ਰੀਸਾਂ ਕਰਦਾ ਉਹਦੀਆਂ।
ਪੂਰਾ।
ਚਲੋ ਵਧੀਆ ਚਾਹੀਦਾ। ਪੀ ਲੋ ਕਰਾਂ ਚਾਹ ਚੂ, ਕੰਮ ਕਰੜੇ ਕਰ ਦਿਓ। ਬੋੜਾ ਅੱਜ ਢਿੱਲਾ ਥੋੜਾ, ਤੂੰ ਬੰਦਾ ਐਕਟਿਵ ਆ।
ਨਹੀਂ, ਨਹੀਂ, ਢਿੱਲੇ।
ਥੋੜਾ ਢਿੱਲਾ ਅੱਜ, ਗੱਲਬਾਤ ਨਹੀਂ ਸੁਣਾਉਂਦਾ।
ਨਹੀਂ ਢਿੱਲੇ ਬਈ, ਨਹੀਂ।
ਸੀਜ਼ਨ ਹੈਗਾ ਪੂਰਾ?
ਪੂਰਾ ਵਧੀਆ ਬਈ।
ਆਇਆ ਫੋਨ ਫਾਨ ਕਿ ਨਹੀਂ ਆਪਣੀ ਵੀਡੀਓ ਤੋਂ ਕੋਈ?
ਬਹੁਤ ਆਉਂਦੇ ਬਈ।
ਹੈਂ? ਨੱਪੇ ਨਾ ਕੰਮ ਨੂੰ ਪੂਰਾ ਕੰਮ?
ਵੇਹਲ ਹੀ ਨਹੀਂ ਮਿਲਦੀ।
ਚਲੋ, ਲੈ ਵੀ ਸਪੋਰਟ ਕਰੋ ਵੀ ਦੱਬ ਕੇ। ਕਹਿ ਦਿਓ ਕੰਮ। ਕੀ ਗੱਲ ਪੈ ਗਈ? ਚੱਲ ਆ ਚੱਲ। 3 ਦਿਨ ਹੋ ਗਏ ਆ ਬਈ, ਇੰਨੀ ਗਰਮੀ ਹੁਮਸ ਬਣਦੀ ਐ ਨਾ, ਪੁੱਛੋ ਨਾ। ਊਂ ਤੁਰ ਕੇ ਬੁਰਾ ਹਾਲ ਹੋ ਜਾਂਦਾ ਤੇ ਸਪਰੇਅ ਕਰਨੀ ਤਾਂ ਫਿਰ ਤੁਹਾਨੂੰ ਪਤਾ ਹੀ ਆ। ਹੁਣ ਵੀ ਆ ਸ਼ਾਮ ਹੋ ਚੱਲੀ ਆ ਤੇ ਫਿਰ ਵੀ ਸੂਰਜ ਪੂਰਾ, ਹਵਾ ਨਹੀਂ ਨਾ ਚੱਲਦੀ, ਹਵਾ ਚੱਲੇ ਤਾਂ ਫਿਰ ਮੌਸਮ ਦਾ ਫਰਕ ਪਵੇ। ਲੈ ਵੀ ਬਾਈਆਂ ਨੂੰ ਕਿਹਾ ਉੱਚਾ ਫੁਹਾਰਾ ਮਾਰਨਾ ਤੇ ਬੰਦੇ ਪੂਰੇ ਐਕਸਪਰਟ ਆ ਬਈ। ਮੈਂ ਕਿਹਾ ਡੰਡੀਆਂ ਨਾ ਪਾਇਓ, ਕਿਉਂਕਿ ਝੋਨਾ ਇੱਥੇ ਜਾ ਕੇ ਜ਼ਿਆਦਾ ਭਾਰਾ ਹੋ ਜਾਂਦਾ, ਫਿਰ ਤੁਰਨਾ ਬਹੁਤ ਔਖਾ। ਪੰਜ ਬੰਦੇ ਪੰਜ ਹੀ ਹੁੰਦੇ ਆ ਬਈ, ਪੰਜ ਭੁੰਡ ਪੈਣੇ ਆ, ਕਿੱਲਾ ਨਾਲ ਦੀ ਨਾਲ ਨਿਕਲ ਜਾਂਦਾ। ਬਾਕੀ ਬੰਦੇ ਫੁਰਤੀ ਵਾਲੇ ਆ। ਉਹ ਹੈ ਪੂਰੀ ਹੁਮ, ਉਹਦਾ ਸਪਰੇਅ ਕਰਦੇ ਉਹਨਾਂ ਨੂੰ ਤਾਂ ਪਸੀਨਾ ਆਉਣਾ ਹੀ ਆਉਣਾ, ਪਰ ਪਸੀਨਾ ਆਉਣ ਦੇ ਨਾਲ ਚਿਪਚਿਪਾਹਟ ਜਿਹੀ ਹੋਰ ਹੀ, ਸਾਹ ਨਹੀਂ ਆਉਂਦਾ, ਜਿਵੇਂ ਐਂ ਲੱਗਦਾ ਦੌਰਾ ਜਿਹਾ ਨਾ ਪੈ ਜੇ, ਦੌਰਾ ਜਿਹਾ। ਐਦਾਂ ਦਾ ਮੌਸਮ ਹੋਇਆ ਪਿਆ ਪਿਛਲੇ ਤਿੰਨਾਂ ਦਿਨਾਂ ਤੋਂ, ਅੱਜ ਤੀਜਾ ਦਿਨ ਆ ਤੇ ਮੌਸਮ ਲਗਾਤਾਰ ਹੀ ਉਵੇਂ ਆ, ਇੱਕ ਵੀ ਪੱਤਾ ਨਹੀਂ ਹਿਲਦਾ। ਤੇ ਇਸ ਸਾਲ ਆਪਣੇ ਅਮਰੂਦ ਅੱਗੇ ਅੱਗੇ ਯਾਦ ਕਰੀ ਜਾਂਦੇ ਬੋੜਾ, ਉਹ ਕਹਿੰਦਾ ਵੀ ਅੱਜ ਦੇ ਦਿਨਾਂ 'ਚ ਅੱਗੇ ਅਮਰੂਦ ਖਾ ਲਈਦੇ ਆ ਤੇ ਐਤਕੀ ਅਮਰੂਦ ਆਹ ਸਾਈਜ਼ ਹੀ ਬਣਿਆ ਹਾਲੇ। ਤੇ ਉਹ ਵੀ ਅਮਰੂਦ ਥੋੜੇ ਜਿਹੇ ਘੱਟ ਲੱਗੇ ਆ, ਪਰ ਲੱਗੇ ਆ ਹੁਣ ਤਾਂ ਫਲ, ਪਰ ਇਹ ਜਾ ਕੇ ਸਿਆਲ 'ਚ ਹੁਣ ਪੱਕਣਗੇ ਗਾਂਹ। ਫਰੂਟਾਂ ਨਾਲ ਤਾਂ ਪੂਰਾ ਭਰਿਆ, ਪਰ ਐਤਕੀ ਫਰੂਟ ਲੇਟ ਪਏ ਆ। ਤੇ ਬਾਕੀ ਜਿਹੜਾ ਆਹ ਬੂਟਾ ਸੀਗਾ ਛੋਟਾ, ਇਹਨੂੰ ਫਰੂਟ ਬਹੁਤ ਪਿਆ। ਤੇ ਪਰ ਇਹ ਵੀ ਸਾਈਜ਼ ਉਹੀ ਆ, ਪਰ ਇਹ ਐਡੇ ਐਡੇ ਅਮਰੂਦ ਬਣ ਜਾਂਦੇ ਆ। ਇਹ ਪਰ ਭਰਿਆ ਪਿਆ ਸਾਰਾ ਬੂਟਾ, ਪੂਰਾ ਫਰੂਟ ਆ ਇਹਨੂੰ। ਨਾਲੇ ਹਜੇ ਕਿ ਇਹਦੇ ਉੱਤੇ ਜਾਮਣ ਆ, ਇਹਨੂੰ ਧੁੱਪ ਘੱਟ ਪੈਂਦੀ ਆ ਤੇ ਫਿਰ ਵੀ ਫਰੂਟ ਬਹੁਤ ਪਿਆ। ਆਹ ਦੇਖ।
ਉਹ ਰਹਿ ਗਏ ਲਾਸਟ ਤੇ ਬਾਈ, ਲੈ ਗਏ ਮੁੰਡੇ ਖਿੱਚ ਕੇ ਕੰਮ। ਤੇ ਉਧਰੋਂ ਸ਼ਾਮ ਵੀ ਹੋ ਗਈ ਆ ਤੇ ਵਧੀਆ ਟਾਈਮ ਸਿਰ ਚਲੋ ਨਿਬੜ ਗਿਆ ਆਪਣਾ ਕੰਮ। ਤੇ ਹੁਣ ਰੱਬ ਰੱਖੇ ਮਿਹਰ। ਤੇ ਹੁਣ ਪਾਣੀ ਲਾਈਟ ਥੋੜੀ ਰਹਿ ਗਈ ਆ ਤੇ ਸਪਰੇਅ ਵਾਲੇ ਬਾਈ ਨੇ, ਵੀਰ ਕਹਿੰਦਾ ਵੀ ਪਾਣੀ ਲਾਉਣਾ ਜ਼ਰੂਰੀ ਆ, ਕਿਉਂਕਿ ਇੱਧਰ ਤਾਂ ਕਾਫੀ ਦਿਨਾਂ ਦਾ ਪਾਣੀ ਬੰਦ ਆ। ਇੱਧਰ ਆਪਾਂ ਕੱਲ੍ਹ ਹੀ ਬੰਦ ਕੀਤਾ ਸੀਗਾ, ਪਰਸੋਂ। ਇੱਧਰ ਚਲੋ ਗਿੱਲਾ ਹੀ ਆ ਤੇ ਹੁਣ 4, 4.5 ਘੰਟੇ ਲਾਈਟ ਰਹਿੰਦੀ ਆ। ਕਿੱਲੇ ਨੂੰ ਛੱਡਤਾ, ਹਲੇ ਤਾਂ ਭਰੇ ਤੇ ਉੱਧਰ ਆਪਾਂ ਥੱਲੇ ਕੱਲ੍ਹ ਵਾਲਾ ਟਾਈਮ ਜਿਹੜੀ ਆਊਗੀ ਉਹ ਲਾ ਲਾਂਗੇ, ਕਿਉਂਕਿ ਸਪਰੇਅ ਥੋੜੀ ਜੀ ਜ਼ਬਰਦਸਤ ਆ, ਪਾਣੀ ਲਾਉਣਾ ਕਹਿੰਦੇ ਜ਼ਰੂਰੀ ਆ। ਹੁਣ ਆਪਾਂ ਨਾਲ ਹੀ ਮੋਟਰ ਛੱਡਤੀ ਆ, ਇੱਕ ਪਾਣੀ ਲਾ ਦਿੰਨੇ ਆ, ਮੁੜ ਕੇ ਛੁੱਟੀਆਂ। ਝੋਨਾ ਤਾਂ ਵੈਸੇ ਪੂਰਾ ਹੋਇਆ ਪਿਆ ਗੋਲਡਨ ਗੋਲਡਨ। ਵੈਸੇ ਇਹਨੂੰ ਕੋਈ ਬਿਮਾਰੀ ਜ਼ਿਆਦਾ ਨਹੀਂ ਪੈਂਦੀ, ਬਾਕੀ ਝਾੜ ਤੇ ਡਿਪੈਂਡ ਕਰੂਗਾ। 20-25 ਦਿਨਾਂ ਨੂੰ ਕਲੀਅਰ ਕਰ ਦਿਆਂਗੇ ਵੀ ਕਿੰਨਾ ਕੁ ਝਾੜ ਆ ਇਹਦਾ। ਚਲੋ ਬਾਕੀ ਉਹ ਕੰਮ ਆਪਣਾ ਹੋ ਗਿਆ ਡਨ ਉਹ ਸਿਰੇ ਤੇ। ਸਾਡਾ ਬਾਈ ਅਰਸ਼ਾ ਕਹਿੰਦਾ ਵੀ ਜਿਹਨੇ ਵੇਖਣਾ ਵੇਖ ਸਕਦਾ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ।
ਇਹ ਆ ਬਾਈ। ਹੈਂ?
ਹੈਗੇ ਆ ਹਜੇ।
ਬਸ ਠੀਕ ਹੈ ਯਾਰ, ਕਹਿੰਦਾ ਹੈਗੇ ਆ ਬਾਈ।
ਮਾਣ ਆ ਬਾਈ ਯਾਰ।
ਬਸ ਠੀਕ ਹੈ, ਇਦਾਂ ਹੀ ਮਾਣ ਹੀ ਚਾਹੀਦਾ ਬਾਈ। ਇਹ ਕਹਿੰਦਾ ਚੱਕਰ ਹੀ ਕੋਈ ਨਹੀਂ ਬਾਈ, ਗੱਭਰੂ ਨੇ ਲੀੜੇ ਲਾਹ ਲਏ ਆ, ਕਹਿੰਦਾ ਚੱਕਰ ਹੀ ਕੋਈ ਨਹੀਂ, ਦੁੱਕੀ ਤਿੱਕੀ ਕਹਿੰਦਾ ਚੱਕ ਦਿਆਂਗੇ ਬਸ। ਆ ਵਾਹ ਤੇਰੇ, ਧੰਨਵਾਦ ਤੁਹਾਡੇ ਬਾਈ, ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। ਤੇ ਬੰਦਾ ਸਾਡਾ ਉਹ ਗਰਮ ਆ ਬਾਈ, ਪੰਗਾ ਨਾ ਲਿਆ ਜੋ ਕੋਈ, ਸਿੱਧੀ ਗੱਲ ਦੱਸਤੀ ਮੈਂ ਤੁਹਾਨੂੰ।
ਨਾਲੇ ਪਤਾ ਹੀ ਹੋਣਾ ਜਿਹੜੇ ਜਿਹੜੇ ਵੇਂਹਦੇ।
ਹਾਂ ਲੈ ਬਾਈ, ਉਹ ਕਹਿੰਦਾ ਜਿਹੜੇ ਜਿਹੜੇ ਵੇਂਹਦੇ ਆ, ਪਤਾ ਹੀ ਆ ਉਹਨਾਂ ਨੂੰ ਬਈ, ਬੰਦਾ ਚੋਬਰ ਹੀ ਆ ਵਾਕਿਆ ਹੀ। ਹਾਂ, ਇਹ ਯਾਰਾਂ ਦਾ ਯਾਰ ਆ ਮੁੰਡਾ ਤੇ ਐ ਦੁੱਕੀ ਤਿੱਕੀ ਤੋਂ ਕਹਿੰਦਾ ਮੈਂ ਨਹੀਂ ਡਰਦਾ ਡਰਦਾ। ਹੋਰ ਬੋੜਿਆ?
ਹਾਂ, ਸਹੀ ਹੈ ਬਾਈ।
ਸੈੱਟ ਆ? ਓਕੇ ਰਿਪੋਰਟਾਂ ਹੁਣ?
ਓਕੇ ਜਨਾਬ।
ਚੱਲ ਧੰਨਵਾਦ, ਜਿਉਂਦਾ ਵਸਦਾ।
ਗੁੱਸਾ ਲਹਿ ਗਿਆ ਬਾਈ।
ਹਾਂ, ਨਹੀਂ।
ਬਹੁਤ ਕਰੀ ਫਿਰਦਾ।
ਨਹੀਂ ਯਾਰ ਨਹੀਂ, ਗੁੱਸਾ ਕਾਹਦਾ ਕਰਨਾ।
ਹੋਰ?
ਚੱਲ ਦਿਹਾੜੀ ਲੇਟ ਸਹੀ, ਕੋਈ ਗੱਲ ਨਹੀਂ।
ਹੋਰ?
ਹੋਰ ਠੀਕ ਆ ਨਾ?
ਓਕੇ ਆ ਬਾਈ।
ਚੱਲੀਏ ਹੁਣ?
ਹਾਂਜੀ।
ਚਲੋ ਬਾਈ। ਹਾਂਜੀ, ਕੀ ਹਾਲ ਜੀ? ਲਓ ਜੀ, ਪਿਛਲੇ ਵਲੌਗ 'ਚ ਜਿਹੜੀ ਤੁਸੀਂ ਸਪਰੇਅ ਵੇਖੀ, ਅੱਜ ਤੋਂ 2 ਦਿਨ ਪਹਿਲਾਂ ਸਪਰੇਅ ਕੀਤੀ ਸੀ। ਅੱਜ ਹੋ ਗਿਆ ਤੀਜਾ ਦਿਨ ਤੇ ਵਲੌਗ ਉਹ ਕੰਟੀਨਿਊ ਨਹੀਂ ਸੀ ਕੀਤਾ, ਛੋਟਾ ਸੀ, ਮੈਂ ਅਪਲੋਡ ਨਹੀਂ ਕੀਤਾ। ਮੈਂ ਕਿਹਾ ਥੋੜਾ ਜਿਹਾ ਹੋਰ ਐਡ ਕਰ ਲਾਂਗੇ। ਤੇ ਬਾਕੀ ਕੀ ਹਾਲ ਚਾਲ ਆ ਤੁਹਾਡੇ? ਸਾਰੇ ਠੀਕ ਹੋ? ਤੇ ਅੱਜ ਥੋੜੀ ਜਿਹੀ ਰੱਬ ਨੇ ਹਵਾ ਚਲਾਈ ਆ ਤੇ ਮੌਸਮ ਅੱਜ ਬੱਦਲਵਾਈ ਜਿਹੀ ਹੋ ਗਈ ਆ ਤੇ ਕਾਫੀ ਏਰੀਏ 'ਚ ਮੀਂਹ ਪੈ ਗਿਆ। ਚਲੋ ਆਪਣਾ ਸਪਰੇਅ ਵਾਲਾ ਕੰਮ ਤਾਂ ਹੋ ਗਿਆ ਅਸਰ ਕੰਪਲੀਟ ਤੇ ਬਾਬੇ ਨੇ ਮਿਹਰ ਕੀਤੀ ਹੈ, ਮੀਂਹ ਨਹੀਂ ਪਾਇਆ। ਤੇ ਹੁਣ ਅੱਜ 26 ਸਤੰਬਰ ਤੇ ਮੀਂਹ ਦੀ ਪੂਰੀ ਤਿਆਰੀ ਹੈ। ਤੇ ਬਾਕੀ ਵੇਖੋ, ਮੀਂਹ ਹਨੇਰੀ ਕਹਿੰਦੇ ਆ। ਟਾਈਮ ਹੁਣ 1:45 ਹੋ ਗਏ ਆ ਤੇ ਅੱਜ ਬੱਚਿਆਂ ਨੂੰ ਵੀ ਹੈਗੀ ਛੁੱਟੀ। ਤੇ ਹੁਣ 2:30 ਵੱਜ ਗਏ, ਇੱਧਰ ਖਾਣ ਪੀਣ ਹੋਇਆ ਪਿਆ ਸ਼ੁਰੂ। ਹੈਲੋ ਖੁਸ਼ੀ।
ਹੈਲੋ।
ਕਿਵੇਂ ਆ?
ਵਧੀਆ।
ਚੜ੍ਹਦੀ ਕਲਾ। ਹਾਂਜੀ। ਇਹਨਾਂ ਦੇ ਹੋਈ ਜਾਂਦੇ ਆ ਜੀ ਪੇਪਰ। ਕਿੰਨੇ ਪੇਪਰ ਰਹਿ ਗਏ?
ਦੋ।
ਦੋ ਪੇਪਰ ਰਹਿ ਗਏ, ਵਿੱਚ ਹੋ ਜਾਂਦੀਆਂ ਛੁੱਟੀਆਂ, ਕਦੇ ਇੱਕ ਕਦੇ ਦੋ। ਹੁਣ ਕੱਲ੍ਹ ਵੀ ਛੁੱਟੀ ਸੀ ਤੇ ਅੱਜ ਵੀ ਛੁੱਟੀ ਆ। ਕੱਲ੍ਹ ਨੂੰ ਸਕੂਲ ਲੱਗਣਾ ਨਾ?
ਹਾਂਜੀ।
ਤੇ ਇੱਧਰ ਸਮੋਸੇ ਚੱਲ ਰਹੇ ਆ। ਅੱਜ ਮੌਸਮ ਥੋੜ੍ਹਾ ਜਿਹਾ ਠੰਡਾ ਹੋਇਆ ਤੇ ਕਹਿੰਦੇ ਅੱਜ ਬਾਹਰ ਦਾ ਖਾਣਾ। ਥੋੜ੍ਹੇ ਦਿਨ ਹੀ ਲੰਘਾਉਣੇ ਆ, ਇੱਕ ਦੋ ਦਿਨ, ਤੇ ਫੇਰ ਕੰਮ ਚੱਲ ਪੈਂਦਾ। ਤੇ ਬਾਕੀ ਮੈਂ ਉੱਧਰੋਂ ਮਨੁੱਖਤਾ ਦੀ ਸੇਵਾ ਤੋਂ ਬਾਅਦ ਇੱਕ ਦੋ ਦਿਨ ਹੋਰ ਕੰਮ 'ਚ ਵਿਅਸਤ ਸੀਗਾ, ਉਹ ਕਰਦੇ ਕਰਾਉਂਦੇ ਰਹੇ ਤੇ ਅੱਜ ਘਰੇ ਆ, ਕਿਉਂਕਿ ਕਾਫੀ ਦਿਨਾਂ ਦੇ ਜਦੋਂ ਦਾ ਮੇਲਾ ਸ਼ੁਰੂ ਹੋਇਆ, ਉਦੋਂ ਦਾ ਹਰ ਦਿਨ ਹਰ ਦਿਨ ਜਾਣਾ ਹੀ ਹੁੰਦਾ ਸੀ ਕਿਤੇ ਨਾ ਕਿਤੇ। ਤੇ ਅੱਜ ਥੋੜ੍ਹਾ ਜਿਹਾ ਮੈਂ ਕਿਹਾ ਰੈਸਟ ਕਰਦੇ ਆਂ। ਕੰਮ ਇੱਕ ਦੋ ਸੀਗੇ, ਮੈਂ ਕਿਹਾ ਉਹ ਕੱਲ੍ਹ ਕਰਾਂਗੇ ਜਾਂ ਪਰਸੋਂ। ਤੇ ਮਿਲਦੇ ਆਂ ਫਿਰ, ਖਾ ਲਈਏ ਸਮੋਸੇ, ਫਿਰ ਕਰਦੇ ਆਂ ਗੱਲਾਂ ਬਾਤਾਂ ਤੇ ਕੀ ਬਣਦਾ ਬਣਾਉਂਦਾ। ਤੇ ਚਲੋ ਭਾਈ, ਮੇਰੇ ਸਮੋਸੇ ਵੀ ਕੱਢ ਦੋ। ਤਾਂ ਹੈਗਾ ਹੁਣ ਝੋਨੇ ਨੂੰ ਲਾਸਟ ਪਾਣੀ ਤੇ ਹੁਣ ਲਾਈਟ ਨਹੀਂ ਆਉਂਦੀ। ਆ ਕੱਲ੍ਹ ਦਾ ਫਾਲਟ ਪਿਆ, 2-3 ਦਿਨ ਹੋ ਗਏ, ਬੜਾ ਤੰਗ ਕਰਦੇ ਪਏ ਆ ਬਿਜਲੀ ਵਾਲੇ, ਪਤਾ ਨਹੀਂ ਕੀ ਚੱਕਰ ਐ ਇਹਨਾਂ ਨੂੰ। ਆ ਕਿਆਰੇ ਇੱਥੋਂ ਕੁ ਤੱਕ ਆਉਂਦੇ ਆ, ਅੱਧ ਕੁ ਤੱਕ, ਫੇਰ ਚਲੀ ਜਾਂਦੀ ਐ। ਵਿੱਚ ਤਾਂ ਪਾਵਰ ਕੱਟ ਆਉਂਦੇ, ਉਹ ਵੱਖਰੇ ਹੋਣ ਲੱਗ ਪਏ ਪਾਵਰ ਕੱਟ, ਤੇ ਜਿਹੜੀ ਆ ਫਾਲਟ ਪੈਣ ਲੱਗ ਪਏ ਹੁਣ ਉਹ ਵੱਖਰੇ। ਵਾਕਿਆ ਜਦੋਂ ਲਾਸਟ ਤੇ ਝੋਨਾ ਹੁੰਦਾ ਨਾ, ਜਦੋਂ ਲਾਸਟ ਪਾਣੀ ਹੁੰਦਾ, ਉਦੋਂ ਆਹ ਹਾਲ ਹੀ ਹੁੰਦਾ, ਅੱਗੇ ਪਿੱਛੇ ਵਾਧੂ। ਤੇ ਜਦੋਂ ਮਾੜੀ ਜਿਹੀ ਆ 2 ਕੁ 3 ਦਿਨ ਥੋੜ੍ਹਾ ਜਿਹਾ ਮੌਸਮ ਥੋੜ੍ਹਾ ਜਿਹਾ ਕਰੜਾ ਸੀ ਕੰਮ, ਉਦੋਂ ਹੀ ਪਾਵਰ ਕੱਟ ਲੱਗਣ ਲੱਗ ਪੈਂਦੇ ਆ। ਪਹਿਲੀ ਗੱਲ ਤਾਂ ਇਹ ਆ ਵੀ ਭਲੂਰ ਬੀਜ ਤਾਂ ਨਾ ਚੱਜ ਤਰ੍ਹਾਂ ਲਾਈਟ ਆ ਪਿਛਲੇ 5-7 ਦਿਨਾਂ ਚੋਂ ਆਈ ਨਹੀਂ ਟਿਕ ਕੇ। ਤੇ ਆ ਹੁਣ ਅੱਗੋਂ ਥੋੜ੍ਹੇ ਥੋੜ੍ਹੇ ਕਿਆਰੇ, ਥੋੜ੍ਹੇ ਥੋੜ੍ਹੇ ਇੱਧਰੋਂ ਕਿਆਰੇ ਰਹਿੰਦੇ ਆ, ਨਾ ਤਾਂ ਮੈਂ ਇਹਨਾਂ ਨੂੰ ਬੰਦ ਕਰਨ ਜੋਗਾ ਤੇ ਨਾ ਛੱਡਣ ਜੋਗਾ। ਆਹ ਹਾਲਾਤ ਹੋਏ ਪਏ ਆ ਸੱਚੀ। ਐਂਡ ਜੇ ਤੇ ਆ ਕੇ ਤਾਂ ਹੀ ਮਸ਼ੀਨਾਂ ਖੁੱਭਣ ਲੱਗ ਪੈਂਦੀਆਂ ਜਦੋਂ ਨੂੰ ਝੋਨਾ ਵੱਢਣ ਦੀ ਤਿਆਰੀ ਹੁੰਦੀ ਆ, ਕਿਉਂਕਿ ਇੱਕੇ ਪਾਸੇ ਆ ਹੁਣ 2 ਦਿਨ ਹੋ ਗਏ ਚੱਲਦੀ ਨੂੰ ਤੇ ਆਹ ਸਿਰੇ ਨਹੀਂ ਲੱਗੇ, 2 ਦਿਨ ਪਿੱਛੇ ਰਹਿ ਜਾਂਦਾ ਪਾਣੀ। ਜਦੋਂ ਨੂੰ ਕਿਆਰਾ ਭਰਦਾ ਉਦੋਂ ਨੂੰ ਫੇਰ। ਹੁਣ ਮੈਂ ਤਾਂ ਦੁਪਹਿਰੇ ਆਇਆ ਸੀਗਾ, ਮੈਂ ਕਿਹਾ ਵੀ ਚੱਲ ਇੱਕ ਕਿਆਰੇ ਨੂੰ ਛੱਡ ਦਿੰਨੇ ਆ। ਤੇ ਹਰ ਸਾਲ ਹੀ ਹੁੰਦਾ ਇਹ, ਹਰ ਸਾਲ। ਪਤਾ ਨਹੀਂ ਕੀ ਹੋ ਜਾਂਦਾ ਬਿਜਲੀ ਵਾਲਿਆਂ ਨੂੰ। ਬਾਈ ਐਂ ਨਾ ਕਰਿਆ ਕਰੋ, ਲਾਈਟ ਲੂਟ ਛੱਡ ਦਿਆ ਕਰੋ ਟਿਕ ਕੇ ਯਾਰ, ਬਹੁਤ ਔਖੇ ਨਾਲ ਦੋ ਗੇੜੇ ਲਾ ਗਿਆ ਅੱਜ ਮੈਂ। ਉਹ ਕਈ ਵਾਰੀ ਕੱਲ੍ਹ ਪਤਾ ਹੀ ਨਹੀਂ, ਪਰਸੋਂ ਵੀ ਨਹੀਂ ਚੱਲੀ ਤੇ ਕੱਲ੍ਹ ਨੂੰ ਘੰਟਾ ਦੁਪਹਿਰੇ ਜੇ, ਉਹਦਾ ਕੋਈ ਫਾਇਦਾ ਨਹੀਂ ਹੁੰਦਾ ਗਾ। ਜੇ ਦੇਣੀ ਤਾਂ ਟਿਕ ਕੇ ਲਾਈਟ ਦਿਆ ਕਰੋ, ਨਹੀਂ ਘੰਟਾ 2 ਘੰਟੇ ਜਿਹੜੀ ਵਾਧੂ ਹੁੰਦੀ ਉਹ ਫਾਇਦਾ ਨਹੀਂ ਕੋਈ ਚਲਾਉਣ ਦਾ। ਇੱਕੇ ਪਾਸੇ ਪਿੱਛੇ ਹੀ ਛੱਪੜ ਲੱਗੀ ਜਾਂਦੇ ਆ, ਅਗਲੇ ਪਾਸੇ ਪਾਣੀ ਨਹੀਂ ਆਉਂਦਾ, ਉਹਦਾ ਕੋਈ ਆਸਰਾ ਨਹੀਂ ਹੈਗਾ। ਜਿਹੜੀ 2 ਘੰਟੇ ਵਾਧੂ ਹੁੰਦੀ ਨਾ ਹੀ ਦਿਆ ਕਰੋ, ਜਿਹੜੀ ਦੇਣੀ ਹੁੰਦੀ 8 ਘੰਟੇ ਇੱਕੇ ਟਾਈਮ ਛੱਡਿਆ ਕਰੋ। ਜਾਂਦਾ ਆ ਜਾਂਦਾ ਹੁਣ। ਚੱਲ ਠੀਕ ਆ, ਇਸੇ ਗੱਲ ਤੇ ਰਹੀਂ ਹੁਣ। ਹਜੇ ਤਾਂ ਬਾਈ ਬਿਜਲੀ ਵਾਲਿਆਂ ਦਾ ਨਾਂ ਹੀ ਲਿਆ ਸੀ ਬਾਈ, ਆ ਵੇਖ ਲਓ ਬਾਈ, ਸਾਡਾ ਵੀਰ ਸ਼ਿੰਦਾ ਆ ਗਿਆ। ਸ਼ਿੰਦਿਆ ਕਿਵੇਂ ਆ? ਕੱਢ ਦੇ ਫਾਲਟ ਬਾਈ।
ਕੱਢੀ ਜਾਂਦੇ ਯਾਰ।
ਹੈਂ?
ਚਲਾਉਣੇ ਆ, ਜੰਪਰ ਟੁੱਟਿਆ।
ਕਿੱਥੇ ਆ? ਮੈਨੂੰ ਤਾਂ ਨਹੀਂ ਦਿਸਿਆ ਨਹੀਂ।
ਮੈਂ ਜੰਪਰ ਟੁੱਟਿਆ, ਉਹਨੂੰ ਵੇਖਣੇ ਆ ਕਿਤੋਂ ਨਾ ਕਿਤੋਂ।
ਅੱਛਾ, ਇੱਥੇ ਚੈੱਕ ਕਰਦੇ ਆ ਯਾਰ। ਮੈਨੂੰ ਤਾਂ ਲੱਗਦਾ ਨਹੀਂ ਕੋਈ ਇੱਥੇ ਟੁੱਟਿਆ ਨਾ। ਵੇਖ ਲਾ। ਹੋਰ ਸੈੱਟ ਆ? ਲਓ ਬਈ, ਐਂ ਬੰਦੇ ਸਾਰੇ ਨਹੀਂ ਮਾੜੇ ਹੁੰਦੇ, ਬੰਦੇ ਚੰਗੇ ਵੀ ਹੁੰਦੇ ਆ। ਆਹ ਵੇ ਸਾਡਾ ਘੈਂਟ ਬੰਦਾ ਆ ਗਿਆ, ਹੁਣ ਕੱਢੂਗਾ ਫਾਲਟ ਵਿਚਾਰਾ। ਮੈਨੂੰ ਤਾਂ ਲੱਗਦਾ ਨਹੀਂ ਕਿਤੇ ਟੁੱਟਿਆ ਯਾਰ।
ਪਿੱਛੋਂ ਟੁੱਟਿਆ।
ਹੈਂ?
ਉੱਥੋਂ ਵੀ ਪਿੱਛੋਂ ਟੁੱਟਿਆ।
ਪਿੱਛੋਂ ਮੁੱਢ ਚੋਂ ਹੀ ਆ, ਇੱਥੋਂ ਸਹੀ ਹੈ ਨਾ? ਉਸ ਤੋਂ?
ਹਾਂ, ਚਲਾ ਲੈਂਦੇ।
ਚੱਲ ਕੋਈ ਨਹੀਂ।
ਇਹ ਵੀ ਔਖਾ ਬਾਈ, ਫਾਲਟ ਲੱਭਣਾ ਕਿਹੜਾ ਸੌਖਾ। ਇੱਥੇ ਹੁਣ ਪਤਾ ਤਾਂ ਲੱਗਦਾ ਨਹੀਂ ਕਿੰਨੇ ਖੰਭੇ ਵੇਖ ਲਏ ਆ, ਪਤਾ ਲੱਗੂ ਤਾਂ ਹੀ ਹੈ। ਜਾਂ ਤਾਂ ਸਟਾਰਟਿੰਗ 'ਚ ਪੈਂਦੇ ਹੁੰਦੇ ਫਾਲਟ ਜਾਂ ਐਂਡ ਤੇ, ਹਨਾ, ਵਿਚਾਲੇ ਜੇ ਕੰਮ ਚੱਲੀ ਜਾਂਦਾ ਰਹਿੰਦਾ।
ਆਹ ਚੀਜ਼ ਤੇ ਆ ਕੇ ਨਾ, ਇਹ ਚੀਜ਼ ਤੇ ਪਾਣੀ ਭਾਲਦੀ ਬਾਈ।
ਹਾਂ, ਪਾਣੀ।
ਭੰਗੋਲਾ ਨਾ।
ਹਾਂ, ਤੇ ਉਹ ਵੀ ਲੋਡ ਪੈਂਦਾ, ਲੋਡ ਮੋਟਰਾਂ ਪਾਣੀ ਘੱਟ ਕੱਢਦੀਆਂ ਹੁਣ। ਚੱਲ ਕੋਈ ਨਹੀਂ, ਚੱਲੂ ਤਾਂ ਵਾਧੂ ਨਾ ਅੱਜ।
ਹਾਂ ਹਾਂ।
ਮੈਂ ਤੁੱਕੀ ਕੱਢ ਦਿਓ ਕਿਰਾ।
10, 15, 15, 16 ਘੰਟੇ।
ਹਾਂ, ਦੇ ਦਿਓ, ਦੇ ਦਿਓ, ਫੇਰ ਹੀ ਆਊ ਨਜ਼ਾਰਾ।